ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਬਾਦਲ ਪਰਿਵਾਰ ਦੀ ਜ਼ਮਾਨਤ ਜ਼ਬਤ ਹੋਈ ਹੈ। ਆਜ਼ਾਦੀ ਤੋਂ ਬਾਅਦ ਅੱਜ ਤੱਕ ਬਾਦਲ ਪਰਿਵਾਰ ਜਿੰਨੇ ਵੀ ਇਲੈਕਸ਼ਨ ਲੜਿਆ, ਉਹਨਾਂ ਦੇ ਵਿੱਚੋਂ ਪਹਿਲੀ ਵਾਰ ਗਿੱਦੜਬਾਹਾ ਦੇ ਵਿੱਚ ਜ਼ਮਾਨਤ ਜ਼ਬਤ ਹੋਈ ਹੈ ਮਨਪ੍ਰੀਤ ਸਿੰਘ ਬਾਦਲ ਦੀ। ਮਨਪ੍ਰੀਤ ਸਿੰਘ ਬਾਦਲ, ਜਿਨ੍ਹਾਂ ਦਾ ਸਿਆਸੀ ਕੈਰੀਅਰ ਉੱਨੀ ਸੌ ਪਚਾਨਵੇਂ ਵਿੱਚ ਗਿੱਦੜਬਾਹਾ ਦੀ ਜਿਮਨੀ ਚੋਣ ਦੇ ਵਿੱਚੋਂ ਸ਼ੁਰੂ ਹੁੰਦਾ ਹੈ, ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਉਸੇ ਹੀ ਹਲਕੇ ਚੋਂ ਜਿਮਨੀ ਚੋਣ ਦੇ ਵਿੱਚ ਉਹਨਾਂ ਦੀ ਜ਼ਮਾਨਤ ਜ਼ਬਤ ਹੁੰਦੀ ਹੈ। ਮਨਪ੍ਰੀਤ ਸਿੰਘ ਬਾਦਲ ਭਾਜਪਾ ਵੱਲੋਂ ਉਮੀਦਵਾਰ ਸਨ, ਤਾਂ ਭਾਜਪਾ ਨੂੰ ਜਿੰਨੀ ਵੋਟ ਹੰਸਰਾਜ ਹੰਸ ਮੌਕੇ ਪਈ ਸੀ, ਉਨੀ ਵੋਟ ਵੀ ਮਨਪ੍ਰੀਤ ਸਿੰਘ ਬਾਦਲ ਨਹੀਂ ਲਿਜਾ ਸਕੇ। ਆਮ ਲੋਕਾਂ ਦੀ ਜਾਂ ਕਹਿ ਲਈਏ ਕਿ ਜਿਹੜੇ ਸਿਆਸਤ ਦੇ ਵਿੱਚ ਥੋੜ੍ਹਾ ਬਹੁਤਾ ਤਜਰਬਾ ਰੱਖਦੇ ਆ, ਉਹਨਾਂ ਦੀ ਇਹ ਗੱਲ ਸੀ ਕਿ ਮਨਪ੍ਰੀਤ ਸਿੰਘ ਬਾਦਲ ਹੰਸਰਾਜ ਨਾਲੋਂ ਹੰਸਰਾਜ ਹੰਸ ਨਾਲੋਂ ਤਾਂ ਵੋਟ ਵਧਾਉਣਗੇ। ਇੱਕ ਅੰਦਾਜ਼ਾ ਸੀ ਕਿ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਉਹ ਵੋਟ ਲਿਜਾਣਗੇ, ਪਰ ਮਨਪ੍ਰੀਤ ਸਿੰਘ ਬਾਦਲ ਬਾਰਾਂ ਹਜ਼ਾਰ ਦੇ ਕਰੀਬ ਵੋਟਾਂ 'ਚ ਹੀ ਸਿਮਟ ਕੇ ਰਹਿ ਗਏ ਆ, ਜਿਸ ਦੇ ਕਰਕੇ ਟੋਟਲ ਵੋਟ ਦਾ ਦਸ ਪਰਸੈਂਟ ਉਹਨਾਂ ਨੂੰ ਨਹੀਂ ਪਿਆ ਜਿੰਨੀ ਵੋਟ ਪੋਲ ਹੋਈ ਹੈ, ਤੇ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ ਹੈ। ਆਜ਼ਾਦੀ ਤੋਂ ਬਾਅਦ ਬਾਦਲ ਪਰਿਵਾਰ ਪਹਿਲੀ ਵਾਰ ਬਾਦਲ ਪਰਿਵਾਰ ਨੂੰ ਪਹਿਲੀ ਵਾਰ ਜ਼ਮਾਨਤ ਜ਼ਬਤ ਦਾ ਮੂੰਹ ਦੇਖਣਾ ਪਿਆ। ਆਜ਼ਾਦੀ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਹੋਵੇ, ਗੁਰਦਾਸ ਬਾਦਲ ਦੀ ਸਿਆਸਤ ਹੋਵੇ, ਉਸ ਤੋਂ ਬਾਅਦ ਉਹਨਾਂ ਦੇ ਸੁਖਬੀਰ ਸਿੰਘ ਬਾਦਲ, ਮਨਪ੍ਰੀਤ ਸਿੰਘ ਬਾਦਲ ਦੀ ਸਿਆਸਤ ਹੋਵੇ, ਤਾਂ ਪਹਿਲੀ ਵਾਰ ਬਾਦਲ ਪਰਿਵਾਰ ਦੇ ਘਰੇ ਜ਼ਮਾਨਤ ਜ਼ਬਤ ਹੋਈ ਹੈ। ਤਾਂ ਹੁਣ ਇੱਥੇ ਗੱਲ ਕਹਿ ਦਈਏ ਕਿ ਮਨਪ੍ਰੀਤ ਸਿੰਘ ਬਾਦਲ ਅਤੇ ਜਿਹੜੀ ਜ਼ਮਾਨਤ ਜ਼ਬਤ ਹੋਣ ਦੇ ਕਾਰਨ ਉਹ ਇਹ ਵੀ ਨੇ ਕਿ ਭਾਜਪਾ ਦਾ ਕਾਡਰ ਉਸ ਤਰੀਕੇ ਨਾਲ ਉਹਨਾਂ ਦੇ ਹੱਕ 'ਚ ਨਹੀਂ ਭੁਗਤਿਆ। ਭਾਜਪਾ ਦਾ ਕਾਡਰ ਉਹਨਾਂ ਹਾਲੇ ਮਜ਼ਬੂਤ ਵੀ ਨਹੀਂ ਹੈ, ਪਰ ਭਾਜਪਾ ਦਾ ਕਾਡਰ ਇਸ ਗੱਲ ਤੋਂ ਵੀ ਨਾਰਾਜ਼ ਹੈ ਕਿ ਮਨਪ੍ਰੀਤ ਸਿੰਘ ਬਾਦਲ ਦਲ ਬਦਲੂ ਨੇ, ਉਹ ਦਲ ਬਦਲ ਕੇ ਸਾਡੀ ਪਾਰਟੀ ਵਿੱਚ ਆਏ ਨੇ ਤੇ ਲਗਾਤਾਰ ਸਾਡੀ ਜਿਹੜੀ ਪਾਰਟੀ ਹੈ ਉਹ ਦਲ ਬਦਲੂਆਂ ਨੂੰ ਸਾਡੇ ਉੱਤੇ ਬਿਠਾ ਰਹੀ ਹੈ। ਤਾਂ ਇਹ ਵੀ ਇੱਕ ਕਾਰਨ ਬਣਿਆ। ਦੂਜਾ ਇਹ ਕਾਰਨ ਬਣਿਆ ਕਿ ਲੋਕਾਂ 'ਚ ਵੀ ਇਹ ਨਿਰਾਸ਼ਤਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਪਹਿਲਾਂ ਅਕਾਲੀ ਦਲ ਦੇ ਵਿੱਚ ਹੁੰਦੇ ਆ, ਅਕਾਲੀ ਦਲ ਤੋਂ ਬਾਅਦ ਉਹ ਪੀਪੀਪੀ ਪਾਰਟੀ ਬਣਾਉਂਦੇ ਆ, ਉਸ ਤੋਂ ਬਾਅਦ ਉਹ ਕਾਂਗਰਸ ਵਿੱਚ ਚਲੇ ਜਾਂਦੇ ਆ, ਕਾਂਗਰਸ ਤੋਂ ਬਾਅਦ ਉਹ ਭਾਜਪਾ ਦੇ ਵਿੱਚ ਚਲੇ ਜਾਂਦੇ ਆ। ਤਾਂ ਹੁਣ ਲੋਕ ਟਿੱਚਰਾਂ ਵੀ ਕਰਦੇ ਸੀ ਕਿ ਇਸ ਤੋਂ ਬਾਅਦ ਕਿਹੜੀ ਬਚੀ ਹੈ, ਇਸ ਤੋਂ ਬਾਅਦ ਕਿਹੜੀ ਪਾਰਟੀ ਜਾਓਗੇ, ਕਿਸੇ ਹੋਰ ਸੂਬੇ ਵਿੱਚ ਚੱਲ ਰਹੀਆਂ ਖੇਤਰੀ ਪਾਰਟੀਆਂ ਵਿੱਚ ਤਾਂ ਨਹੀਂ ਚਲੇ ਜਾਓਗੇ। ਤਾਂ ਲਗਾਤਾਰ ਜਿਹੜਾ ਉਹਨਾਂ ਤੇ ਦਲ ਬਦਲੂ ਦਾ ਟੈਗ ਲੱਗਿਆ, ਉਹ ਟੈਗ ਨੇ ਉਹਨਾਂ ਨੂੰ ਵੱਡੀ ਮਾਤ ਦਿੱਤੀ। ਜੇਕਰ ਉਹ ਆਪਣੇ ਸਟੈਂਡ ਤੇ ਖੜੇ ਰਹਿੰਦੇ, ਬੇਸ਼ੱਕ ਅਕਾਲੀ ਦਲ 'ਚ ਜਾਂ ਉਸ ਤੋਂ ਬਾਅਦ ਜੇ ਕਾਂਗਰਸ ਚਲੇ ਗਏ ਤਾਂ ਕਾਂਗਰਸ 'ਚ ਖੜੇ ਰਹਿੰਦੇ, ਤਾਂ ਕਿਸੇ ਨਾ ਕਿਸੇ ਸਮੇਂ ਉਹਨਾਂ ਨੂੰ ਫਾਇਦਾ ਹੋ ਸਕਦਾ ਸੀ। ਦੋ ਹਜ਼ਾਰ ਬਾਈ 'ਚ ਵੀ ਉਹ ਇਲੈਕਸ਼ਨ ਲੜੇ, ਪਰ ਦੋ ਹਜ਼ਾਰ ਬਾਈ 'ਚ ਉਹ ਆਪਣੀ ਜ਼ਮਾਨਤ ਬਚਾ ਗਏ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਜ਼ਮਾਨਤ ਜ਼ਬਤ ਹੋਣ ਤੇ ਜਿਹੜੀ ਵੱਖੋ ਵੱਖਰੀਆਂ ਪਾਰਟੀਆਂ ਜਿਹੜੀਆਂ ਉਹ ਖੁਸ਼ ਨੇ, ਤਾਂ ਉੱਥੇ ਹੀ ਕਿਸਾਨ ਲਹਿਰ ਬਹੁਤ ਖੁਸ਼ ਹੈ, ਕਿਸਾਨ ਆਗੂ ਬਹੁਤ, ਜਿਹੜੇ ਕਿਸਾਨੀ ਨਾਲ ਜੁੜੇ ਲੋਕ ਹੈ, ਕਿਸਾਨ ਅੰਦੋਲਨ ਨਾਲ ਜੁੜੇ ਲੋਕ ਹੈ, ਚਾਹੇ ਉਹ ਇਸ ਵਕਤ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਬੈਠੇ ਆ ਜਾਂ ਪਹਿਲਾਂ ਟਿਕਰੀ ਤੇ ਜਿਹੜਾ ਸਿੰਘੂ ਬਾਰਡਰ ਤੇ ਬੈਠ ਕੇ ਆਏ ਆ, ਉਹਨਾਂ ਦੇ ਵਿੱਚ ਵੀ ਖੁਸ਼ੀ ਹੈ ਕਿ ਲਗਭਗ ਤਿੰਨ ਹਲਕਿਆਂ ਦੇ ਵਿੱਚੋਂ, ਚਾਰ ਜਿਮਨੀ ਚੋਣਾਂ ਚੋਂ ਤਿੰਨ ਹਲਕਿਆਂ ਚੋਂ ਭਾਜਪਾ ਦੀ ਜ਼ਮਾਨਤ ਜ਼ਬਤ ਹੋਣਾ, ਇਹਦਾ ਮਕਸਦ ਇਹ ਹੈ ਕਿ ਪੰਜਾਬ 'ਚ ਭਾਜਪਾ ਦੇ ਪੈਰ ਨਹੀਂ ਲੱਗ ਰਹੇ। ਭਾਜਪਾ ਬੇਸ਼ੱਕ ਇਹਦੇ ਲਈ ਹਰ ਹੱਥ ਕੰਡਾ ਵਰਤ ਰਹੀ ਹੈ, ਹਰ ਤਰੀਕੇ ਨਾਲ ਵਿਚਰ ਰਹੀ ਹੈ, ਤਾਂ ਪੈਰ ਨਹੀਂ ਲੱਗ ਰਹੇ। ਤਾਂ ਦੂਜੇ ਪਾਸੇ ਅਕਾਲੀ ਦਲ ਵੀ ਇਸ ਗੱਲ ਤੇ ਖੁਸ਼ ਹੋਵੇਗਾ ਕਿ ਚਲੋ ਠੀਕ ਹੈ, ਸਾਡੀ ਕਮਜ਼ੋਰੀ ਹੋਈ, ਅਸੀਂ ਚੋਣਾਂ ਨਹੀਂ ਲੜ ਸਕੇ, ਪਰ ਭਾਜਪਾ ਜਿਹੜੀ ਸਾਡੇ ਉੱਪਰ ਲੱਤ ਰੱਖ ਕੇ ਸਾਡੇ ਨਾਲ ਗਠਬੰਧਨ ਕਰਨਾ ਚਾਹੁੰਦੀ ਹੈ, ਉਹ ਵੀ ਕਮਜ਼ੋਰ ਹੋਈ ਹੈ। ਤਾਂ ਹੁਣ ਬਰਾਬਰੀ ਦੀ ਗੱਲ ਹੋਵੇਗੀ। ਇਸ ਤੋਂ ਪਹਿਲਾਂ ਇਹ ਸੀ ਕਿ ਸਾਡੀ ਵੋਟ ਬੈਂਕ ਤੁਹਾਡੇ ਨਾਲੋਂ ਜ਼ਿਆਦਾ ਹੈ, ਸਾਡੇ ਕੋਲ ਜਿਹੜੇ ਲੋਕ ਆ ਤੁਹਾਡੇ ਨਾਲੋਂ ਜ਼ਿਆਦਾ ਹੈ। ਤਾਂ ਇਸੇ ਗੱਲ ਦੇ ਉੱਤੇ ਭਾਜਪਾ ਅਕਾਲੀ ਦਲ ਦੇ ਉੱਤੇ ਕਹਿੰਦੇ ਲੱਤ ਰੱਖਦੀ ਸੀ ਤੇ ਵੱਧ ਵੱਡੀ ਪਾਰਟੀ ਬਣ ਕੇ ਸਮਝੌਤਾ ਕਰਨਾ ਚਾਹੁੰਦੀ ਸੀ। ਤਾਂ ਹੁਣ ਅਕਾਲੀ ਦਲ ਦੇ ਲਈ ਵੀ ਖੁਸ਼ੀ ਹੈ। ਦੂਜੇ ਨੰਬਰ ਤੇ ਰਾਜਾ ਵੜਿੰਗ ਲਈ ਵੀ ਚਲੋ ਇਹ ਗੱਲ ਹੈ ਕਿ ਜਿਹੜੇ ਬੰਦੇ ਦੀ ਵਜ੍ਹਾ ਨਾਲ ਉਹ ਹਾਰੇ ਨੇ, ਬਠਿੰਡਾ ਦੀ ਲੋਕ ਸਭਾ ਚੋਣ ਹਾਰੇ ਸੀ, ਤਾਂ ਅੱਜ ਉਸੇ ਬੰਦੇ ਦੀ ਵਜ੍ਹਾ ਦੇ ਨਾਲ ਜਿਹੜਾ ਉਹ ਇੱਥੋਂ ਵੀ ਜਿਹੜਾ ਉਹ ਉਹਨਾਂ ਦੀ ਹਾਰ ਜ਼ਰੂਰ ਹੋਈ ਹੈ, ਮਨਪ੍ਰੀਤ ਸਿੰਘ ਬਾਦਲ ਦੀ ਹਾਰ ਜ਼ਰੂਰ ਹੋਈ ਹੈ, ਬੇਸ਼ੱਕ ਉਹ ਆਪ ਵੀ ਹਾਰ ਗਏ ਨੇ। ਤਾਂ ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਬਾਦਲ ਪਰਿਵਾਰ ਦੀ ਜ਼ਮਾਨਤ ਜ਼ਬਤ ਹੋਈ। ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਬਾਦਲ ਪਰਿਵਾਰ ਦੀ ਜ਼ਮਾਨਤ ਜ਼ਬਤ ਹੋਈ ਹੈ। ਆਜ਼ਾਦੀ ਤੋਂ ਬਾਅਦ ਅੱਜ ਤੱਕ ਬਾਦਲ ਪਰਿਵਾਰ ਜਿੰਨੇ ਵੀ ਇਲੈਕਸ਼ਨ ਲੜਿਆ, ਉਹਨਾਂ ਦੇ ਵਿੱਚੋਂ ਪਹਿਲੀ ਵਾਰ ਗਿੱਦੜਬਾਹਾ ਦੇ ਵਿੱਚ ਜ਼ਮਾਨਤ ਜ਼ਬਤ ਹੋਈ ਹੈ ਮਨਪ੍ਰੀਤ ਸਿੰਘ ਬਾਦਲ ਦੀ। ਮਨਪ੍ਰੀਤ ਸਿੰਘ ਬਾਦਲ ਜਿਨ੍ਹਾਂ ਦਾ ਸਿਆਸੀ ਕੈਰੀਅਰ ਉੱਨੀ ਸੌ ਪਚਾਨਵੇਂ ਵਿੱਚ ਗਿੱਦੜਬਾਹਾ ਦੀ ਜਿਮਨੀ ਚੋਣ ਦੇ ਵਿੱਚੋਂ ਸ਼ੁਰੂ ਹੁੰਦਾ ਹੈ, ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਉਸੇ ਹੀ ਹਲਕੇ ਚੋਂ ਜਿਮਨੀ ਚੋਣ ਦੇ ਵਿੱਚ ਉਹਨਾਂ ਦੀ ਜ਼ਮਾਨਤ ਜ਼ਬਤ ਹੁੰਦੀ ਹੈ। ਮਨਪ੍ਰੀਤ ਸਿੰਘ ਬਾਦਲ ਭਾਜਪਾ ਵੱਲੋਂ ਉਮੀਦਵਾਰ ਸਨ, ਤਾਂ ਭਾਜਪਾ ਨੂੰ ਜਿੰਨੀ ਵੋਟ ਹੰਸਰਾਜ ਹੰਸ ਮੌਕੇ ਪਈ ਸੀ, ਉਨੀ ਵੋਟ ਵੀ ਮਨਪ੍ਰੀਤ ਸਿੰਘ ਬਾਦਲ ਨਹੀਂ ਲਿਜਾ ਸਕੇ। ਆਮ ਲੋਕਾਂ ਦੀ ਜਾਂ ਕਹਿ ਲਈਏ ਕਿ ਜਿਹੜੇ ਸਿਆਸਤ ਦੇ ਵਿੱਚ ਥੋੜ੍ਹਾ ਬਹੁਤਾ ਤਜਰਬਾ ਰੱਖਦੇ ਆ, ਉਹਨਾਂ ਦੀ ਇਹ ਗੱਲ ਸੀ ਕਿ ਮਨਪ੍ਰੀਤ ਸਿੰਘ ਬਾਦਲ ਹੰਸਰਾਜ ਨਾਲੋਂ ਹੰਸਰਾਜ ਹੰਸ ਨਾਲੋਂ ਤਾਂ ਵੋਟ ਵਧਾਉਣਗੇ। ਇੱਕ ਅੰਦਾਜ਼ਾ ਸੀ ਕਿ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਉਹ ਵੋਟ ਲਿਜਾਣਗੇ, ਪਰ ਮਨਪ੍ਰੀਤ ਸਿੰਘ ਬਾਦਲ ਬਾਰਾਂ ਹਜ਼ਾਰ ਦੇ ਕਰੀਬ ਵੋਟਾਂ 'ਚ ਹੀ ਸਿਮਟ ਕੇ ਰਹਿ ਗਏ ਆ, ਜਿਸ ਦੇ ਕਰਕੇ ਟੋਟਲ ਵੋਟ ਦਾ ਦਸ ਪਰਸੈਂਟ ਉਹਨਾਂ ਨੂੰ ਨਹੀਂ ਪਿਆ ਜਿੰਨੀ ਵੋਟ ਪੋਲ ਹੋਈ ਹੈ, ਤੇ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ ਹੈ। ਆਜ਼ਾਦੀ ਤੋਂ ਬਾਅਦ ਬਾਦਲ ਪਰਿਵਾਰ ਪਹਿਲੀ ਵਾਰ ਬਾਦਲ ਪਰਿਵਾਰ ਨੂੰ ਪਹਿਲੀ ਵਾਰ ਜ਼ਮਾਨਤ ਜ਼ਬਤ ਦਾ ਮੂੰਹ ਦੇਖਣਾ ਪਿਆ। ਆਜ਼ਾਦੀ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਹੋਵੇ, ਗੁਰਦਾਸ ਬਾਦਲ ਦੀ ਸਿਆਸਤ ਹੋਵੇ, ਉਸ ਤੋਂ ਬਾਅਦ ਉਹਨਾਂ ਦੇ ਸੁਖਬੀਰ ਸਿੰਘ ਬਾਦਲ, ਮਨਪ੍ਰੀਤ ਸਿੰਘ ਬਾਦਲ ਦੀ ਸਿਆਸਤ ਹੋਵੇ, ਤਾਂ ਪਹਿਲੀ ਵਾਰ ਬਾਦਲ ਪਰਿਵਾਰ ਦੇ ਘਰੇ ਜ਼ਮਾਨਤ ਜ਼ਬਤ ਹੋਈ ਹੈ। ਤਾਂ ਹੁਣ ਇੱਥੇ ਇੱਕ ਗੱਲ ਕਹਿ ਦਈਏ ਕਿ ਮਨਪ੍ਰੀਤ ਸਿੰਘ ਬਾਦਲ ਅਤੇ ਜਿਹੜੀ ਜ਼ਮਾਨਤ ਜ਼ਬਤ ਹੋਣ ਦੇ ਕਾਰਨ ਉਹ ਇਹ ਵੀ ਨੇ ਕਿ ਭਾਜਪਾ ਦਾ ਕਾਡਰ ਉਸ ਤਰੀਕੇ ਨਾਲ ਉਹਨਾਂ ਦੇ ਹੱਕ 'ਚ ਨਹੀਂ ਭੁਗਤਿਆ। ਭਾਜਪਾ ਦਾ ਕਾਡਰ ਉਹਨਾਂ ਹਾਲੇ ਮਜ਼ਬੂਤ ਵੀ ਨਹੀਂ ਹੈ, ਪਰ ਭਾਜਪਾ ਦਾ ਕਾਡਰ ਇਸ ਗੱਲ ਤੋਂ ਵੀ ਨਾਰਾਜ਼ ਹੈ ਕਿ ਮਨਪ੍ਰੀਤ ਸਿੰਘ ਬਾਦਲ ਦਲ ਬਦਲੂ ਨੇ, ਉਹ ਦਲ ਬਦਲ ਕੇ ਸਾਡੀ ਪਾਰਟੀ ਵਿੱਚ ਆਏ ਨੇ ਤੇ ਲਗਾਤਾਰ ਸਾਡੀ ਜਿਹੜੀ ਪਾਰਟੀ ਹੈ ਉਹ ਦਲ ਬਦਲੂਆਂ ਨੂੰ ਸਾਡੇ ਉੱਤੇ ਬਿਠਾ ਰਹੀ ਹੈ। ਤਾਂ ਇਹ ਵੀ ਇੱਕ ਕਾਰਨ ਬਣਿਆ। ਦੂਜਾ ਇਹ ਕਾਰਨ ਬਣਿਆ ਕਿ ਲੋਕਾਂ 'ਚ ਵੀ ਇਹ ਨਿਰਾਸ਼ਤਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਪਹਿਲਾਂ ਅਕਾਲੀ ਦਲ ਦੇ ਵਿੱਚ ਹੁੰਦੇ ਆ, ਅਕਾਲੀ ਦਲ ਤੋਂ ਬਾਅਦ ਉਹ ਪੀਪੀਪੀ ਪਾਰਟੀ ਬਣਾਉਂਦੇ ਆ, ਉਸ ਤੋਂ ਬਾਅਦ ਉਹ ਕਾਂਗਰਸ ਵਿੱਚ ਚਲੇ ਜਾਂਦੇ ਆ, ਕਾਂਗਰਸ ਤੋਂ ਬਾਅਦ ਉਹ ਭਾਜਪਾ ਦੇ ਵਿੱਚ ਚਲੇ ਜਾਂਦੇ ਆ। ਤਾਂ ਹੁਣ ਲੋਕ ਟਿੱਚਰਾਂ ਵੀ ਕਰਦੇ ਸੀ ਕਿ ਇਸ ਤੋਂ ਬਾਅਦ ਕਿਹੜੀ ਬਚੀ ਹੈ, ਇਸ ਤੋਂ ਬਾਅਦ ਕਿਹੜੀ ਪਾਰਟੀ ਜਾਓਗੇ, ਕਿਸੇ ਹੋਰ ਸੂਬੇ ਵਿੱਚ ਚੱਲ ਰਹੀਆਂ ਖੇਤਰੀ ਪਾਰਟੀਆਂ ਵਿੱਚ ਤਾਂ ਨਹੀਂ ਚਲੇ ਜਾਓਗੇ। ਤਾਂ ਲਗਾਤਾਰ ਜਿਹੜਾ ਉਹਨਾਂ ਤੇ ਦਲ ਬਦਲੂ ਦਾ ਟੈਗ ਲੱਗਿਆ, ਉਹ ਟੈਗ ਨੇ ਉਹਨਾਂ ਨੂੰ ਵੱਡੀ ਮਾਤ ਦਿੱਤੀ। ਜੇਕਰ ਉਹ ਆਪਣੇ ਸਟੈਂਡ ਤੇ ਖੜੇ ਰਹਿੰਦੇ, ਬੇਸ਼ੱਕ ਅਕਾਲੀ ਦਲ 'ਚ ਜਾਂ ਉਸ ਤੋਂ ਬਾਅਦ ਜੇ ਕਾਂਗਰਸ ਚਲੇ ਗਏ ਤਾਂ ਕਾਂਗਰਸ 'ਚ ਖੜੇ ਰਹਿੰਦੇ, ਤਾਂ ਕਿਸੇ ਨਾ ਕਿਸੇ ਸਮੇਂ ਉਹਨਾਂ ਨੂੰ ਫਾਇਦਾ ਹੋ ਸਕਦਾ ਸੀ। ਦੋ ਹਜ਼ਾਰ ਬਾਈ 'ਚ ਵੀ ਉਹ ਇਲੈਕਸ਼ਨ ਲੜੇ, ਪਰ ਦੋ ਹਜ਼ਾਰ ਬਾਈ 'ਚ ਉਹ ਆਪਣੀ ਜ਼ਮਾਨਤ ਬਚਾ ਗਏ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਜ਼ਮਾਨਤ ਜ਼ਬਤ ਹੋਣ ਤੇ ਜਿਹੜੇ ਵੱਖੋ ਵੱਖਰੀਆਂ ਪਾਰਟੀਆਂ ਜਿਹੜੀਆਂ ਉਹ ਖੁਸ਼ ਨੇ, ਤਾਂ ਉੱਥੇ ਹੀ ਕਿਸਾਨ ਲਹਿਰ ਬਹੁਤ ਖੁਸ਼ ਹੈ, ਕਿਸਾਨ ਆਗੂ ਬਹੁਤ, ਜਿਹੜੇ ਕਿਸਾਨੀ ਨਾਲ ਜੁੜੇ ਲੋਕ ਹੈ, ਕਿਸਾਨ ਅੰਦੋਲਨ ਨਾਲ ਜੁੜੇ ਲੋਕ ਹੈ, ਚਾਹੇ ਉਹ ਇਸ ਵਕਤ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਬੈਠੇ ਆ ਜਾਂ ਪਹਿਲਾਂ ਟਿਕਰੀ ਤੇ ਜਿਹੜਾ ਸਿੰਘੂ ਬਾਰਡਰ ਤੇ ਬੈਠ ਕੇ ਆਏ ਆ, ਉਹਨਾਂ ਦੇ ਵਿੱਚ ਵੀ ਖੁਸ਼ੀ ਹੈ ਕਿ ਲਗਭਗ ਤਿੰਨ ਹਲਕਿਆਂ ਦੇ ਵਿੱਚੋਂ, ਚਾਰ ਜਿਮਨੀ ਚੋਣਾਂ ਚੋਂ ਤਿੰਨ ਹਲਕਿਆਂ ਚੋਂ ਭਾਜਪਾ ਦੀ ਜ਼ਮਾਨਤ ਜ਼ਬਤ ਹੋਣਾ, ਇਹਦਾ ਮਕਸਦ ਇਹ ਹੈ ਕਿ ਪੰਜਾਬ 'ਚ ਭਾਜਪਾ ਦੇ ਪੈਰ ਨਹੀਂ ਲੱਗ ਰਹੇ। ਭਾਜਪਾ ਬੇਸ਼ੱਕ ਇਹਦੇ ਲਈ ਹਰ ਹੱਥ ਕੰਡਾ ਵਰਤ ਰਹੀ ਹੈ, ਹਰ ਤਰੀਕੇ ਨਾਲ ਵਿਚਰ ਰਹੀ ਹੈ, ਤਾਂ ਪੈਰ ਨਹੀਂ ਲੱਗ ਰਹੇ। ਤਾਂ ਦੂਜੇ ਪਾਸੇ ਅਕਾਲੀ ਦਲ ਵੀ ਇਸ ਗੱਲ ਤੇ ਖੁਸ਼ ਹੋਵੇਗਾ ਕਿ ਚਲੋ ਠੀਕ ਹੈ, ਸਾਡੀ ਕਮਜ਼ੋਰੀ ਹੋਈ, ਅਸੀਂ ਚੋਣਾਂ ਨਹੀਂ ਲੜ ਸਕੇ, ਪਰ ਭਾਜਪਾ ਜਿਹੜੀ ਸਾਡੇ ਉੱਪਰ ਲੱਤ ਰੱਖ ਕੇ ਸਾਡੇ ਨਾਲ ਗਠਬੰਧਨ ਕਰਨਾ ਚਾਹੁੰਦੀ ਹੈ, ਉਹ ਵੀ ਕਮਜ਼ੋਰ ਹੋਈ ਹੈ। ਤਾਂ ਹੁਣ ਬਰਾਬਰੀ ਦੀ ਗੱਲ ਹੋਵੇਗੀ। ਇਸ ਤੋਂ ਪਹਿਲਾਂ ਇਹ ਸੀ ਕਿ ਸਾਡੀ ਵੋਟ ਬੈਂਕ ਤੁਹਾਡੇ ਨਾਲੋਂ ਜ਼ਿਆਦਾ ਹੈ, ਸਾਡੇ ਕੋਲ ਜਿਹੜੇ ਲੋਕ ਆ ਤੁਹਾਡੇ ਨਾਲੋਂ ਜ਼ਿਆਦਾ ਹੈ, ਤਾਂ ਇਸੇ ਗੱਲ ਦੇ ਉੱਤੇ ਭਾਜਪਾ ਅਕਾਲੀ ਦਲ ਦੇ ਉੱਤੇ ਕਹਿੰਦੇ ਲੱਤ ਰੱਖਦੀ ਸੀ ਤੇ ਵੱਧ ਵੱਡੀ ਪਾਰਟੀ ਬਣ ਕੇ ਸਮਝੌਤਾ ਕਰਨਾ ਚਾਹੁੰਦੀ ਸੀ। ਤਾਂ ਹੁਣ ਅਕਾਲੀ ਦਲ ਦੇ ਲਈ ਵੀ ਖੁਸ਼ੀ ਹੈ। ਦੂਜੇ ਨੰਬਰ ਤੇ ਰਾਜਾ ਵੜਿੰਗ ਲਈ ਵੀ ਚਲੋ ਇਹ ਗੱਲ ਹੈ ਕਿ ਜਿਹੜੇ ਬੰਦੇ ਦੀ ਵਜ੍ਹਾ ਨਾਲ ਉਹ ਹਾਰੇ ਨੇ, ਬਠਿੰਡਾ ਦੀ ਲੋਕ ਸਭਾ ਚੋਣ ਹਾਰੇ ਸੀ, ਤਾਂ ਅੱਜ ਉਸੇ ਬੰਦੇ ਦੀ ਵਜ੍ਹਾ ਦੇ ਨਾਲ ਜਿਹੜਾ ਉਹ ਇੱਥੋਂ ਵੀ ਜਿਹੜਾ ਉਹ ਉਹਨਾਂ ਦੀ ਹਾਰ ਜ਼ਰੂਰ ਹੋਈ ਹੈ, ਮਨਪ੍ਰੀਤ ਸਿੰਘ ਬਾਦਲ ਦੀ ਹਾਰ ਜ਼ਰੂਰ ਹੋਈ ਹੈ, ਬੇਸ਼ੱਕ ਉਹ ਆਪ ਵੀ ਹਾਰ ਗਏ ਨੇ। ਤਾਂ ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਬਾਦਲ ਪਰਿਵਾਰ ਦੀ ਜ਼ਮਾਨਤ ਜ਼ਬਤ ਹੋਈ। ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਬਾਦਲ ਪਰਿਵਾਰ ਦੀ ਜ਼ਮਾਨਤ ਜ਼ਬਤ ਹੋਈ ਹੈ। ਆਜ਼ਾਦੀ ਤੋਂ ਬਾਅਦ ਅੱਜ ਤੱਕ ਬਾਦਲ ਪਰਿਵਾਰ ਜਿੰਨੇ ਵੀ ਇਲੈਕਸ਼ਨ ਲੜਿਆ, ਉਹਨਾਂ ਦੇ ਵਿੱਚੋਂ ਪਹਿਲੀ ਵਾਰ ਗਿੱਦੜਬਾਹਾ ਦੇ ਵਿੱਚ ਜ਼ਮਾਨਤ ਜ਼ਬਤ ਹੋਈ ਹੈ ਮਨਪ੍ਰੀਤ ਸਿੰਘ ਬਾਦਲ ਦੀ। ਮਨਪ੍ਰੀਤ ਸਿੰਘ ਬਾਦਲ ਜਿਨ੍ਹਾਂ ਦਾ ਸਿਆਸੀ ਕੈਰੀਅਰ ਉੱਨੀ ਸੌ ਪਚਾਨਵੇਂ ਵਿੱਚ ਗਿੱਦੜਬਾਹਾ ਦੀ ਜਿਮਨੀ ਚੋਣ ਦੇ ਵਿੱਚੋਂ ਸ਼ੁਰੂ ਹੁੰਦਾ ਹੈ, ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਉਸੇ ਹੀ ਹਲਕੇ ਚੋਂ ਜਿਮਨੀ ਚੋਣ ਦੇ ਵਿੱਚ ਉਹਨਾਂ ਦੀ ਜ਼ਮਾਨਤ ਜ਼ਬਤ ਹੁੰਦੀ ਹੈ। ਮਨਪ੍ਰੀਤ ਸਿੰਘ ਬਾਦਲ ਭਾਜਪਾ ਵੱਲੋਂ ਉਮੀਦਵਾਰ ਸਨ, ਤਾਂ ਭਾਜਪਾ ਨੂੰ ਜਿੰਨੀ ਵੋਟ ਹੰਸਰਾਜ ਹੰਸ ਮੌਕੇ ਪਈ ਸੀ, ਉਨੀ ਵੋਟ ਵੀ ਮਨਪ੍ਰੀਤ ਸਿੰਘ ਬਾਦਲ ਨਹੀਂ ਲਿਜਾ ਸਕੇ। ਆਮ ਲੋਕਾਂ ਦੀ ਜਾਂ ਕਹਿ ਲਈਏ ਕਿ ਜਿਹੜੇ ਸਿਆਸਤ ਦੇ ਵਿੱਚ ਥੋੜ੍ਹਾ ਬਹੁਤਾ ਤਜਰਬਾ ਰੱਖਦੇ ਆ, ਉਹਨਾਂ ਦੀ ਇਹ ਗੱਲ ਸੀ ਕਿ ਮਨਪ੍ਰੀਤ ਸਿੰਘ ਬਾਦਲ ਹੰਸਰਾਜ ਨਾਲੋਂ ਹੰਸਰਾਜ ਹੰਸ ਨਾਲੋਂ ਤਾਂ ਵੋਟ ਵਧਾਉਣਗੇ। ਇੱਕ ਅੰਦਾਜ਼ਾ ਸੀ ਕਿ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਉਹ ਵੋਟ ਲਿਜਾਣਗੇ, ਪਰ ਮਨਪ੍ਰੀਤ ਸਿੰਘ ਬਾਦਲ ਬਾਰਾਂ ਹਜ਼ਾਰ ਦੇ ਕਰੀਬ ਵੋਟਾਂ 'ਚ ਹੀ ਸਿਮਟ ਕੇ ਰਹਿ ਗਏ ਆ, ਜਿਸ ਦੇ ਕਰਕੇ ਟੋਟਲ ਵੋਟ ਦਾ ਦਸ ਪਰਸੈਂਟ ਉਹਨਾਂ ਨੂੰ ਨਹੀਂ ਪਿਆ ਜਿੰਨੀ ਵੋਟ ਪੋਲ ਹੋਈ ਹੈ, ਤੇ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ ਹੈ। ਆਜ਼ਾਦੀ ਤੋਂ ਬਾਅਦ ਬਾਦਲ ਪਰਿਵਾਰ ਪਹਿਲੀ ਵਾਰ ਬਾਦਲ ਪਰਿਵਾਰ ਨੂੰ ਪਹਿਲੀ ਵਾਰ ਜ਼ਮਾਨਤ ਜ਼ਬਤ ਦਾ ਮੂੰਹ ਦੇਖਣਾ ਪਿਆ। ਆਜ਼ਾਦੀ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਹੋਵੇ, ਗੁਰਦਾਸ ਬਾਦਲ ਦੀ ਸਿਆਸਤ ਹੋਵੇ, ਉਸ ਤੋਂ ਬਾਅਦ ਉਹਨਾਂ ਦੇ ਸੁਖਬੀਰ ਸਿੰਘ ਬਾਦਲ, ਮਨਪ੍ਰੀਤ ਸਿੰਘ ਬਾਦਲ ਦੀ ਸਿਆਸਤ ਹੋਵੇ, ਤਾਂ ਪਹਿਲੀ ਵਾਰ ਬਾਦਲ ਪਰਿਵਾਰ ਦੇ ਘਰੇ ਜ਼ਮਾਨਤ ਜ਼ਬਤ ਹੋਈ ਹੈ। ਤਾਂ ਹੁਣ ਇੱਥੇ ਗੱਲ ਕਹਿ ਦਈਏ ਕਿ ਮਨਪ੍ਰੀਤ ਸਿੰਘ ਬਾਦਲ ਅਤੇ ਜਿਹੜੀ ਜ਼ਮਾਨਤ ਜ਼ਬਤ ਹੋਣ ਦੇ ਕਾਰਨ ਉਹ ਇਹ ਵੀ ਨੇ ਕਿ ਭਾਜਪਾ ਦਾ ਕਾਡਰ ਉਸ ਤਰੀਕੇ ਨਾਲ ਉਹਨਾਂ ਦੇ ਹੱਕ 'ਚ ਨਹੀਂ ਭੁਗਤਿਆ। ਭਾਜਪਾ ਦਾ ਕਾਡਰ ਉਹਨਾਂ ਹਾਲੇ ਮਜ਼ਬੂਤ ਵੀ ਨਹੀਂ ਹੈ, ਪਰ ਭਾਜਪਾ ਦਾ ਕਾਡਰ ਇਸ ਗੱਲ ਤੋਂ ਵੀ ਨਾਰਾਜ਼ ਹੈ ਕਿ ਮਨਪ੍ਰੀਤ ਸਿੰਘ ਬਾਦਲ ਦਲ ਬਦਲੂ ਨੇ, ਉਹ ਦਲ ਬਦਲ ਕੇ ਸਾਡੀ ਪਾਰਟੀ ਵਿੱਚ ਆਏ ਨੇ ਤੇ ਲਗਾਤਾਰ ਸਾਡੀ ਜਿਹੜੀ ਪਾਰਟੀ ਹੈ ਉਹ ਦਲ ਬਦਲੂਆਂ ਨੂੰ ਸਾਡੇ ਉੱਤੇ ਬਿਠਾ ਰਹੀ ਹੈ। ਤਾਂ ਇਹ ਵੀ ਇੱਕ ਕਾਰਨ ਬਣਿਆ। ਦੂਜਾ ਇਹ ਕਾਰਨ ਬਣਿਆ ਕਿ ਲੋਕਾਂ 'ਚ ਵੀ ਇਹ ਨਿਰਾਸ਼ਤਾ ਹੈ ਕਿ ਮਨਪ੍ਰੀਤ ਸਿੰਘ ਬਾਦਲ ਪਹਿਲਾਂ ਅਕਾਲੀ ਦਲ ਦੇ ਵਿੱਚ ਹੁੰਦੇ ਆ, ਅਕਾਲੀ ਦਲ ਤੋਂ ਬਾਅਦ ਉਹ ਪੀਪੀਪੀ ਪਾਰਟੀ ਬਣਾਉਂਦੇ ਆ, ਉਸ ਤੋਂ ਬਾਅਦ ਉਹ ਕਾਂਗਰਸ ਵਿੱਚ ਚਲੇ ਜਾਂਦੇ ਆ, ਕਾਂਗਰਸ ਤੋਂ ਬਾਅਦ ਉਹ ਭਾਜਪਾ ਦੇ ਵਿੱਚ ਚਲੇ ਜਾਂਦੇ ਆ। ਤਾਂ ਹੁਣ ਲੋਕ ਟਿੱਚਰਾਂ ਵੀ ਕਰਦੇ ਸੀ ਕਿ ਇਸ ਤੋਂ ਬਾਅਦ ਕਿਹੜੀ ਬਚੀ ਹੈ, ਇਸ ਤੋਂ ਬਾਅਦ ਕਿਹੜੀ ਪਾਰਟੀ ਜਾਓਗੇ, ਕਿਸੇ ਹੋਰ ਸੂਬੇ ਵਿੱਚ ਚੱਲ ਰਹੀਆਂ ਖੇਤਰੀ ਪਾਰਟੀਆਂ ਵਿੱਚ ਤਾਂ ਨਹੀਂ ਚਲੇ ਜਾਓਗੇ। ਤਾਂ ਲਗਾਤਾਰ ਜਿਹੜਾ ਉਹਨਾਂ ਤੇ ਦਲ ਬਦਲੂ ਦਾ ਟੈਗ ਲੱਗਿਆ, ਉਹ ਟੈਗ ਨੇ ਉਹਨਾਂ ਨੂੰ ਵੱਡੀ ਮਾਤ ਦਿੱਤੀ। ਜੇਕਰ ਉਹ ਆਪਣੇ ਸਟੈਂਡ ਤੇ ਖੜੇ ਰਹਿੰਦੇ, ਬੇਸ਼ੱਕ ਅਕਾਲੀ ਦਲ 'ਚ ਜਾਂ ਉਸ ਤੋਂ ਬਾਅਦ ਜੇ ਕਾਂਗਰਸ ਚਲੇ ਗਏ ਤਾਂ ਕਾਂਗਰਸ 'ਚ ਖੜੇ ਰਹਿੰਦੇ, ਤਾਂ ਕਿਸੇ ਨਾ ਕਿਸੇ ਸਮੇਂ ਉਹਨਾਂ ਨੂੰ ਫਾਇਦਾ ਹੋ ਸਕਦਾ ਸੀ। ਦੋ ਹਜ਼ਾਰ ਬਾਈ 'ਚ ਵੀ ਉਹ ਇਲੈਕਸ਼ਨ ਲੜੇ, ਪਰ ਦੋ ਹਜ਼ਾਰ ਬਾਈ 'ਚ ਉਹ ਆਪਣੀ ਜ਼ਮਾਨਤ ਬਚਾ ਗਏ। ਪਰ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਜ਼ਮਾਨਤ ਜ਼ਬਤ ਹੋਣ ਤੇ ਜਿਹੜੀ ਵੱਖੋ ਵੱਖਰੀਆਂ ਪਾਰਟੀਆਂ ਜਿਹੜੀਆਂ ਉਹ ਖੁਸ਼ ਨੇ, ਤਾਂ ਉੱਥੇ ਹੀ ਕਿਸਾਨ ਲਹਿਰ ਬਹੁਤ ਖੁਸ਼ ਹੈ। ਕਿਸਾਨ ਆਗੂ ਬਹੁਤ, ਜਿਹੜੇ ਕਿਸਾਨੀ ਨਾਲ ਜੁੜੇ ਲੋਕ ਹੈ, ਕਿਸਾਨ ਅੰਦੋਲਨ ਨਾਲ ਜੁੜੇ ਲੋਕ ਹੈ, ਚਾਹੇ ਉਹ ਇਸ ਵਕਤ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਬੈਠੇ ਆ ਜਾਂ ਪਹਿਲਾਂ ਟਿਕਰੀ ਤੇ ਜਿਹੜਾ ਸਿੰਘੂ ਬਾਰਡਰ ਤੇ ਬੈਠ ਕੇ ਆਏ ਆ, ਉਹਨਾਂ ਦੇ ਵਿੱਚ ਵੀ ਖੁਸ਼ੀ ਹੈ ਕਿ ਲਗਭਗ ਤਿੰਨ ਹਲਕਿਆਂ ਦੇ ਵਿੱਚੋਂ, ਚਾਰ ਜਿਮਨੀ ਚੋਣਾਂ ਚੋਂ ਤਿੰਨ ਹਲਕਿਆਂ ਚੋਂ ਭਾਜਪਾ ਦੀ ਜ਼ਮਾਨਤ ਜ਼ਬਤ ਹੋਣਾ, ਇਹਦਾ ਮਕਸਦ ਇਹ ਹੈ ਕਿ ਪੰਜਾਬ 'ਚ ਭਾਜਪਾ ਦੇ ਪੈਰ ਨਹੀਂ ਲੱਗ ਰਹੇ। ਭਾਜਪਾ ਬੇਸ਼ੱਕ ਇਹਦੇ ਲਈ ਹਰ ਹੱਥ ਕੰਡਾ ਵਰਤ ਰਹੀ ਹੈ, ਹਰ ਤਰੀਕੇ ਨਾਲ ਵਿਚਰ ਰਹੀ ਹੈ, ਤਾਂ ਪੈਰ ਨਹੀਂ ਲੱਗ ਰਹੇ। ਤਾਂ ਦੂਜੇ ਪਾਸੇ ਅਕਾਲੀ ਦਲ ਵੀ ਇਸ ਗੱਲ ਤੇ ਖੁਸ਼ ਹੋਵੇਗਾ ਕਿ ਚਲੋ ਠੀਕ ਹੈ, ਸਾਡੀ ਕਮਜ਼ੋਰੀ ਹੋਈ, ਅਸੀਂ ਚੋਣਾਂ ਨਹੀਂ ਲੜ ਸਕੇ, ਪਰ ਭਾਜਪਾ ਜਿਹੜੀ ਸਾਡੇ ਉੱਪਰ ਲੱਤ ਰੱਖ ਕੇ ਸਾਡੇ ਨਾਲ ਗਠਬੰਧਨ ਕਰਨਾ ਚਾਹੁੰਦੀ ਹੈ, ਉਹ ਵੀ ਕਮਜ਼ੋਰ ਹੋਈ ਹੈ। ਤਾਂ ਹੁਣ ਬਰਾਬਰੀ ਦੀ ਗੱਲ ਹੋਵੇਗੀ। ਇਸ ਤੋਂ ਪਹਿਲਾਂ ਇਹ ਸੀ ਕਿ ਸਾਡੀ ਵੋਟ ਬੈਂਕ ਤੁਹਾਡੇ ਨਾਲੋਂ ਜ਼ਿਆਦਾ ਹੈ, ਸਾਡੇ ਕੋਲ ਜਿਹੜੇ ਲੋਕ ਆ ਤੁਹਾਡੇ ਨਾਲੋਂ ਜ਼ਿਆਦਾ ਹੈ। ਤਾਂ ਇਸੇ ਗੱਲ ਦੇ ਉੱਤੇ ਭਾਜਪਾ ਅਕਾਲੀ ਦਲ ਦੇ ਉੱਤੇ ਕਹਿੰਦੇ ਲੱਤ ਰੱਖਦੀ ਸੀ ਤੇ ਵੱਧ ਵੱਡੀ ਪਾਰਟੀ ਬਣ ਕੇ ਸਮਝੌਤਾ ਕਰਨਾ ਚਾਹੁੰਦੀ ਸੀ। ਤਾਂ ਹੁਣ ਅਕਾਲੀ ਦਲ ਦੇ ਲਈ ਵੀ ਖੁਸ਼ੀ ਹੈ। ਦੂਜੇ ਨੰਬਰ ਤੇ ਰਾਜਾ ਵੜਿੰਗ ਲਈ ਵੀ ਚਲੋ ਇਹ ਗੱਲ ਹੈ ਕਿ ਜਿਹੜੇ ਬੰਦੇ ਦੀ ਵਜ੍ਹਾ ਨਾਲ ਉਹ ਹਾਰੇ ਨੇ, ਬਠਿੰਡਾ ਦੀ ਲੋਕ ਸਭਾ ਚੋਣ ਹਾਰੇ ਸੀ, ਤਾਂ ਅੱਜ ਉਸੇ ਬੰਦੇ ਦੀ ਵਜ੍ਹਾ ਦੇ ਨਾਲ ਜਿਹੜਾ ਉਹ ਇੱਥੋਂ ਵੀ ਜਿਹੜਾ ਉਹ ਉਹਨਾਂ ਦੀ ਹਾਰ ਜ਼ਰੂਰ ਹੋਈ ਹੈ, ਮਨਪ੍ਰੀਤ ਸਿੰਘ ਬਾਦਲ ਦੀ ਹਾਰ ਜ਼ਰੂਰ ਹੋਈ ਹੈ, ਬੇਸ਼ੱਕ ਉਹ ਆਪ ਵੀ ਹਾਰ ਗਏ ਨੇ। ਤਾਂ ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਬਾਦਲ ਪਰਿਵਾਰ ਦੀ ਜ਼ਮਾਨਤ ਜ਼ਬਤ ਹੋਈ।